ਮੈਂ ਅਨਿਲ ਜੋਸ਼ੀ ਜੀ ਨੂੰ ਪੁੱਛਣਾ ਪਹਿਲੇ ਤੇ ਇਹ ਹੀ ਅਹੰਕਾਰ ਜਿਹੜਾ ਉਹਨਾਂ ਨੂੰ ਲੈ ਡੋਬਿਆ ਅਹੰਕਾਰ ਕਿਸੇ ਨੇ ਨਹੀਂ ਲਿਖਿਆ ਵਿਕਾਸਪੁਰਸ਼ ਉੱਥੇ ਬੈਨਰ ਤੇ ਆਪ ਹੀ ਆਪਣੇ ਆਪ ਨੂੰ ਵਿਕਾਸਪੁਰਸ਼ ਉਹ ਲਿਖਿਆ ਹੈ ਵਿਕਾਸਪੁਰਸ਼ ਅਨਿਲ ਜੋਸ਼ੀ ਜਿਸ ਦਾ ਹੋਈ ਹੁੰਦਾ ਹੈ ਨਾ ਕਿ ਪਦਮ ਵਿਭੂਸ਼ਣ ਪਦਮ ਸਿਰੀ ਉਸਤਰਾਹੀ ਵਿਕਾਸਪੁਰਸ਼ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਅਨਿਲ ਜੋਸ਼ੀ ਜੀ ਤੁਹਾਨੂੰ ਇਹ ਵਿਕਾਸਪੁਰਸ਼ ਦੀ ਉਪਾਧੀ ਜਿਹੜੇ ਲੋਕਾਂ ਤੋਂ ਤੁਸੀਂ ਮੰਗਦੇ ਸੀ ਜਦੋਂ ਤੁਸੀਂ ਮੰਤਰੀ ਪਦ ਤੋਂ ਹਟੇ ਤੇ ਇਹ ਉਪਾਦੀ ਤੁਹਾਨੂੰ 18000 ਵੋਟ ਤੋਂ ਦਿੱਤੀ ਸਾਹਿਬ ਜਿਹੜੇ ਨਵੇਂ ਸੀ ਵੈਸਟ ਵਾਈ ਸੀ ਹਾਰ ਤੁਹਾਨੂੰ ਮਿਲੀ ਤੇ ਇਹ ਵਿਕਾਸ ਪੁਰਸ਼ ਦੀ ਉਪਾਦੀ ਨਾਲ ਤੁਹਾਨੂੰ ਹਾਰ ਮਿਲੀ ਤੁਸੀਂ ਮੰਤਰੀ ਤੋਂ ਰਟਾਇਰ ਹੋਏ ਤੇ ਤੁਹਾਨੂੰ ਲੋਕਾਂ ਨੇ ਜੋ ਤੁਸੀਂ ਹਰੇ ਰਣਜੀਤ ਐਮਨੂ ਤੋਂ ਤੁਸੀਂ ਮੁਸਤਵਾਬਾਤ ਤੱਕ ਜੋਸ਼ੀ ਸਾਹਿਬ ਹਰਦੇ ਗਏ ਉਸ ਤੋਂ ਬਾਅਦ ਫੇਰ ਤੁਹਾਡਾ ਉਹ ਵਿਕਾਸ ਪੁਰਸ਼ ਦਾ ਜਿਹੜਾ ਅਹੰਕਾਰ ਮੈਂ ਉਹਨੂੰ ਵਰਡ ਨਹੀਂ ਯੂਜ਼ ਕਰਾਂਗਾ ਪੰਜਾਬੀ ਇੱਥੇ ਕਰਕੇ ਕੁਝ ਹੁੰਦਾ ਹੈਗਾ ਉਹ ਹਾਲੇ ਤੱਕ ਵੀ ਹੈ ਸਮਝ ਜਾ ਰਹੀ ਮੇਰੀ ਗੱਲ ਲਿਖ ਲੈਣਾ ਤੁਸੀਂ ਇੱਥੇ ਕੀ ਹੁੰਦਾ ਕਿਸੇ ਦੇ ਗਾਰਡਰ ਹੁੰਦਾ ਹੈ ਕਿ ਸਰੀਆ ਹੁੰਦਾ ਉਹ ਨਿਕਲਿਆ ਨਹੀਂ ਚਲੋ ਮੈਂ ਕਹਿ ਦੇਣਾ ਜੀ ਮੈਨੂੰ ਕਿਹੜਾ ਕੋ ਡਰ ਹੈ ਉਹ ਨਿਕਲਿਆ ਨਹੀਂ ਤੁਸੀਂ ਦੂਜੀ ਵਾਰੀ ਫੇਰ ਮੈਦਾਨੇ ਜੰਗ ਵਿੱਚ ਵਿਕਾਸਪੁਰਸ਼ ਜੀ ਆ ਗਏ ਫੇਰ ਜਨਤਾ ਨੇ ਤੁਹਾਨੂੰ ਕਿਹਾ ਤੁਸੀਂ ਇੱਕ ਵਾਰੀ ਯਾਨੀ ਜੋਸ਼ੀ ਜੀ ਸਮਝੇ ਹੀ ਨਹੀਂ ਲਓ ਹੋਰ ਪ੍ਰਸ਼ਾਦ ਲਓ ਪਿਛਲੇ ਜਿਹੜੇ 18000 ਰੋਡ ਤੋਂ ਹਰੇ ਸੀ ਅੱਜ ਕੀ ਪੁਰ ਵਿਜੇ ਪ੍ਰਤਾਪ ਜੀ ਤੋਂ 32000 ਵੋਟ ਤੋਂ ਹਾਰ ਗਏ। ਔਰ ਤੀਜੀ ਵਾਰੀ ਵੀ ਆਪਣੇ ਬੈਨਰ ਤੇ ਪਤਾ ਨਹੀਂ ਉਹਨਾਂ ਨੂੰ ਉਹਨਾਂ ਦਾ ਆਤਮ ਸਨਮਾਨ ਕਿੱਥੇ ਹੈ? ਉਹ ਲਿਖ ਰਹੇ ਨੇ ਵਿਕਾਸਪੁਰਸ਼। ਜਨਤਾ ਦਾ ਨਕਾਰਿਆ ਆਇਆ ਆਦਮੀ। ਜਨਤਾ ਦਾ ਠੁਕਰਾਇਆ ਆਇਆ ਆਦਮੀ। ਉਹਦੇ ਕਾਰਨ ਕੀ ਸੀ? ਉਹਦੇ ਕਾਰਨ ਸੀ ਉਹਨਾਂ ਦਾ ਆਚਰਣ। ਉਹਦਾ ਕਾਰਨ ਸੀ ਅਨਿਲ ਜੋਸ਼ੀ ਦਾ ਵਿਵਹਾਰ। ਉਹਦਾ ਕਾਰਨ ਸੀ ਅਨਿਲ ਜੋਸ਼ੀ ਦੇ ਕਰਤੱਵ, ਕੁਕਰਤੱਵ। ਜਿਹਦਾ ਪ੍ਰਸ਼ਾਦ ਉਹ ਮਿਲਿਆ ਬਾਅਦ ਵਿੱਚ ਜਿਹੜੇ ਦੋ ਹਾਰਾਂ ਹੋਈਆਂ ਤੇ ਮੈਂ ਕਹਿਣਾ ਵਾਂ ਕਿ ਤੁਸੀਂ ਪਹਿਲੇ ਤੇ ਵਿਕਾਸਪੁਰਜ ਤੇ ਕਾਟਾ ਮਰਵਾਓ ਜਿਹੜੇ ਤੁਸੀਂ ਪੋਸਟਰਾਂ ਤੇ ਲਿਖਿਆ ਲੋਕੀ ਕਹਿੰਨ ਤੁਹਾਨੂੰ ਵਿਕਾਸਪੁਰਜ ਲੋਕ ਪਰ ਇਹ ਮੈਨੂੰ ਲੱਗਦਾ ਹੈ ਕਿ ਤੁਹਾਡੇ ਮਨ ਵਿੱਚ ਇੱਕ ਬੜੀ ਖੁਸ਼ੀ ਹੈ ਹਾਲੇ ਵੀ ਕਿ ਮੈਂ ਤੀਜੀ ਵਾਰੀ ਜਦੋਂ 50000 ਤੋਂ ਵੱਧ ਵੋਟਾਂ ਨਾਲ ਹਰਾਗਾ ਤੇ ਉਸ ਵੇਲੇ ਮੈਂ ਰਾਜਨੀਤੀ ਤੋਂ ਸੰन्यास ਲਵਾਂਗਾ ਰਿਕਾਰਡ ਬਣਾ ਕੇ ਹੈਟ੍ਰਿਕ ਆਫ ਡਿਫੀਟ ਫੇਰ ਮੈਂ ਜਾਵਾਂਗਾ ਮદાન ਛੱਡ ਕੇ ਤਾਂ ਠੀਕ ਹੈ ਜੀ ਸ਼ੌਕ ਪੂਰਾ ਕਰੋ ਤੇ ਜਾ ਕੇ ਸਭ ਦੇ ਵਿੱਚ ਬੋਲਦਿਆਂ ਆਵਾ ਪਾਰਟੀ ਵਿੱਚ ਕੁਐਸਚਨ ਰੋਟਣਦਿਆਂ ਆ ਤੇ ਫੇਰ ਜਿਹੜੇ ਪ੍ਰੋਜੈਕਟ ਆਏ ਨੇ ਚਾਹੇ ਉਹ ਰਿਪੋਰਟ ਚਾਹੇ ਉਹ ਬਦਿਆਲਾ ਪ੍ਰਿੰਟ ਚਾਹੇ ਉਹ ਬਾਈਨਰ ਫਾਟੇਗਾ ਤਾਂ ਜਿਹੜੇ ਪ੍ਰੋਜੈਕਟ ਸੀ ਦੱਸੇ ਨੇ ਪਰ ਤਰ ਜੀ ਸੰਧੂ ਨੇ ਪਿਛਲੀ ਵਾਰੀ ਵੀ ਕਿਹਾ ਕਿ ਜਿਹੜਾ ਲੋਹਾਰਾ ਕਾ ਰੋਡ ਦੇ ਉੱਤੇ ਬਾਈਪਾਸ ਬਣਦਾ ਪਿਆ ਉਹ ਉਲਾਕੇ ਬੈਠੇ ਨੇ ਕਿਤੇ ਪੱਥਰ ਨਾਲ ਬਣਾਉਂ ਇਸ ਤਰ੍ਹਾਂ ਉਡਾਣ ਵਾਲਾ ਉਹ ਆ ਤੇ ਫਿਰ ਬਣਾ ਲਾ ਇਸ ਤਰ੍ਹਾਂ ਕਿ ਬੇਗਾਨੀ ਇੱਕ ਮੈਂ ਗੱਲ ਕਰਨਾ ਹੁੰਦਾ ਬੇਗਾਨੀ ਜੰਝ ਅਬਦੁੱਲਾ دیਵਾਨਾ ਬੇਗਾਨੀ ਜੰਝ ਅਬਦੁੱਲਾ دیਵਾਨਾ ਇਹ ਜੰਝ ਤੇ ਆ ਬੀਜੇਪੀ ਦੀ ਉਹ ਜੇ ਪ੍ਰਧਾਨ ਮੰਤਰੀ ਦਾ ਨਾਮ ਲੈਂਦੇ ਨੇ ਤੇ ਫਿਰ ਬੀਜੇਪੀ ਸ਼ਾਮਲ ਹੋਣ ਨਾ ਨਾਅਰੇ ਲਾਣ ਮੋਦੀ ਜੀ ਦੀ ਜਿੰਦਾਬਾਦ ਕਰਨ ਮੋਦੀ ਜੀ ਦੇ ਖਿਲਾਫ ਕਿੱਦਾ ਬੋਲਦੇ ਨੇ ਕੇਂਦਰ ਦਾ ਪ੍ਰਧਾਨ ਮੰਤਰੀ ਮੋਦੀ ਜੀ ਹੈ ਆਪਣੇ ਮੁੱਖ ਮੰਤਰੀ ਦੀ ਗੱਲ ਕਰਨ ਪੰਜਾਬ ਸਰਕਾਰਾਂ ਦੀ ਗੱਲ ਕਰਨ ਉਸ ਤੋਂ ਬਾਅਦ ਆਪਣੀ ਜਿਹੜਾ ਟਨਿਓਰ ਆ ਉਹਦੀ ਗੱਲ ਕਰਨ ਕਿ ਪੰਜਾਬ ਦੀ ਰਾਜ ਸਰਕਾਰ ਤੋਂ ਕੀ ਲਿਆ ਉੱਥੇ ਸਿਫਰ ਕਿਉਂ ਨੇ ਇਹਦਾ ਮਤਲਬ ਮੋਦੀ ਜੀ ਜਿਹੜੇ ਸੀ ਉਹ ਪਾਰਟੀ ਦੇ ਉੱਪਰ ਉੱਠ ਕੇ ਵੀ ਅੰਮ੍ਰਿਤਸਰ ਦਾ ਵਿਕਾਸ ਕਰਦੇ ਰਹੇ ਪਰ ਕਾਂਗਰਸ ਔਰ ਆਮ ਆਦਮੀ ਪਾਰਟੀ ਨੇ ਪਾਰਟੀ ਬਾਜੀ ਜਾ ਕੇ ਅੰਮ੍ਰਿਤਸਰ ਦਾ ਵਿਨਾਸ਼ ਕੀਤਾ ਮਲਿਕ ਸਾਹਿਬ ਟੈਕਸ ਦਾ ਪੰਜਾਬ ਤੋਂ ਜਾਂਦਾ ਹੈ ਗੋਬਿੰਦਰ ਖੋੜ ਦੇ ਨਾਲ ਗਰੂਪ ਬੜੇ ਸਾਲਾਂ ਤੋਂ ਬੰਦ ਪਈ ਹੈ ਜੀ ਜੀ ਕੋਈ ਵੀ ਹੋ ਗੱਲ ਜਿਹੜੀ ਉਹਦੀ ਗੱਲ ਹੀ ਕਰ ਰਿਹਾ ਦੋ 2.5 ਲੱਖ ਕਿਉਂ ਲੱਗ ਰਿਹਾ ਕਿ ਸਮਝੀ ਬੈਠ ਹੁਣੇ ਇਹ ਜਿਹੜੀ ਉਸ ਏਰੀਆ ਜੀ ਜੀ ਕੋ ਲੋਕਾਂ ਨੇ ਕੋਈ ਉੱਥੇ ਬਾਪ ਕੀਤਾ ਦੀ ਲੋਕਾਂ ਨੂੰ ਉਧਰ ਧਿਆਨ ਹੀ ਨਹੀਂ ਕਿਸੇ ਵੀ ਦਾ ਐਸਾ ਹੈ ਕਿ ਉਹ ਉਦਘਾਟਨ ਕੀਤਾ ਸੀ ਸਿੱਧੂ ਨਵਜੋਤ ਸਿੰਘ ਸਿੱਧੂ ਨੇ ਮੇਰੀ ਗੱਲ ਸੁਣ ਲਓ ਮੇਰੀ ਸੁਣ ਲਓ ਮੇਰੀ ਗੱਲ ਸੁਣ ਲਓ ਔਰ ਸਿਰਫ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਤੁਹਾਡੀ ਮੰਗ ਵਾਜਬ ਹੈ ਉਹਦੇ ਨਾਲ ਇੱਕ ਲਿੰਕ ਜੁੜਦਾ ਹੈ ਔਰ ਵਿਸ਼ਵਾਸ ਦਿਵਾਨੇ ਆ ਤੇ ਤਰਨਜੀਤ ਸਿੰਘ ਸੰਧੂ ਜੀ ਐਮਪੀ ਬਣਨਗੇ ਪ੍ਰਾਇਓਰਟੀ ਤੇ ਮੈਂ ਜ਼ਿੰਮੇਵਾਰੀ ਲੈਣਾ ਕਿ ਡਿਫੈਂਸ ਦੇ ਨਾਲ ਗੱਲ ਕਰਕੇ ਉਹ ਰੋਡ ਜਿਹੜੀ ਹੈ ਅਸੀਂ 100% ਬਣਾਵਾਂਗੇ ਕਮਿਟਿਡ ਇਹ ਗਾਰੰਟੀ ਹੈ ਹੋਰ ਦੱਸੋ ਹੋਰ ਦੱਸੋ ਹਾਂ ਕਮਲ ਜੀ ਤਰਨਜੀਤ ਸਿੰਘ ਸੰਧੂ ਜੀ ਜਿਹੜੇ ਖਾਰਜਤ ਤੇ ਪਰਮਾਤਮਾ ਦਾ ਚੀਜ਼ ਹੈ ਜੀ ਕੋਈ ਵਾਜੂਦ ਹੱਥ ਹੈ ਪਰਮਾਤਮਾ ਜਿਸ ਤਰ੍ਹਾਂ ਕਿ ਹਰਦੀਪ ਸਿੰਘ ਬੁਰੀ ਕਹਿੰਦੇ ਸੀ ਇੱਥੇ ਰਵਾਂਗਾ ਇਹ ਵੀ ਰਹਿਣਗੇ ਤਰਨਜੀਤ ਸਿੰਘ ਸੰਧੂ ਤੇ ਰਹਿੰਦੇ ਇੱਥੇ ਨੇ ਮੇਰੀ ਸੁਣ ਲਓ ਨਾ ਜੀ ਅੱਜ ਕੀ ਹੈ ਕਿ ਮੈਂ ਪਹਿਲੇ ਵੀ ਜਦੋਂ ਕਮਲ ਜੀ ਇੱਕ ਫੌਜੀ ਜਾਂਦਾ ਹੈ ਲੜਾਈ ਲੜਨ ਜੀ ਜੀ ਉਹ ਮੋਰਚਿਆਂ ਤੇ ਡਿਊਟੀ ਲੱਗਦੀ ਹੈ ਲੜਾਈ ਲੜ ਕੇ ਆਂਦਾ ਹੈ ਜਦੋਂ ਰਿਟਾਇਰ ਹੋ ਜਾਂਦਾ ਹੈ ਤੇ ਆਪਣੇ ਘਰ ਵਾਪਸੀ ਹੁੰਦੀ ਹੈ ਉਹਨੂੰ ਅਸੀਂ ਬਾਹਰਲਾ ਕਹਿੰਦੇ ਆ ਅੱਜ ਤਰਨਜੀਤ ਸਿੰਘ ਸੰਧੂ ਜੀ ਸੈਂਟ ਫੌਜੀ ਸਕੂਲ ਤੋਂ ਪੜ੍ਹਾਈ ਕਰਕੇ ਉਹਨਾਂ ਦੇ ਦਾਦਾ ਜੀ ਸੁਤੰਤਰਤਾ ਸਨਾਣੀ ਰਹੇ ਉਹਨਾਂ ਦੇ ਪਿਤਾ ਜੀ ਗੁਰੂ ਨਾਨਕ ਦੇ ਯੂਨੀਵਰਸਿਟੀ ਦੇ ਫਾਊਂਡਰ ਵਾਈਸ ਚਾਂਸਲਰ ਰਹੇ ਉਹਨਾਂ ਦੇ ਮਾਤਾ ਜੀ ਮਹਿਲਾ ਕਾਲਜ ਸਰਕਾਰੀ ਉਹਦੇ ਜਿਹੜੇ ਨੇ ਉਹ ਪ੍ਰਿੰਸੀਪਲ ਰਹੇ ਤੇ ਉਸ ਲਿਹਾਜ਼ ਨਾਲ ਉਹ ਪੜ੍ਹਾਈ ਉਹ ਸਿੱਖਿਆ ਕਰਕੇ ਉਹਨਾਂ ਨੇ ਦੇਸ਼ ਦਾ ਝੰਡਾ ਦੁਨੀਆ ਵਿੱਚ ਬੁਲੰਦ ਕਰਕੇ ਰਿਟਾਇਰਮੈਂਟ ਤੋਂ ਬਾਅਦ ਆਪਣੇ ਘਰ ਸਮੁੰਦਰੀ ਹਾਊਸ ਆਜ ਬਣਿਆ ਸਮੁੰਦਰੀ ਹਾਊਸ ਔਰ ਇਹਨਾਂ ਤੋਂ ਇਹ ਵੀ ਗੱਲ ਦੱਸ ਦਿਆ ਜਿੰਨੇ ਕੈਂਡੀਡੇਟ ਨੇ ਐ ਤਿੰਨੋ ਮਿਸਟਰ ਓਜਲਾ ਮਿਸਟਰ ਧਾਲੀਵਾਲ ਔਰ ਮਿਸਟਰ ਜੋਸ਼ੀ ਜੋਸ਼ੀ ਜਿਹੜੇ ਨੇ ਉਹ ਹੁਣ ਤਰਨਤਾਰਨ ਤੋਂ ਆਏ ਪਰ ਤਰਨਜੀਤ ਜੀ ਦਾ ਜਿਹੜਾ ਪਰਿਵਾਰ ਹੈ ਉਹ ਪਿਛਲੇ 80 ਸਾਲ ਤੋਂ ਇਸੇ ਪੰਜਾਬ ਦੀ ਧਰਤੀ ਦੀ ਸੇਵਾ ਕਰ ਰਿਹਾ ਹੈ ਔਰ 40 ਸਾਲ ਤੋਂ ਗ੍ਰੀਨ ਐਮਨੂ ਦੇ ਵਿੱਚ ਸਮੁੰਦਰੀ ਹਾਊਸ ਹੈ ਜਿੱਥੇ ਉਹਨਾਂ ਦੇ ਪਿਤਾ ਜੀ ਦੀ ਵਿਰਾਸਤ ਹੈ ਆ ਜੋ ਇੱਥੇ ਰਹਿਣ ਆਏ ਨੇ ਰਿਟਾਇਰਮੈਂਟ ਤੋਂ ਬਾਅਦ ਅਸੀਂ ਉਹਨਾਂ ਨੂੰ ਕਿਸ ਤਰ੍ਹਾਂ ਕਹਿ ਸਕਦਾ ਨੇ ਆ ਉਹ ਚਲੇ ਜਾਣਗੇ ਉਹਨਾਂ ਦਾ ਘਰ ਹੀ ਕੋਈ ਨਹੀਂ ਹੈ ਇੱਕ ਇੱਕੋ ਘਰ ਹੈ ਉਹ ਗ੍ਰੀਨ ਐਮਨੂ ਅੰਮ੍ਰਿਤਸਰ ਵਿੱਚ ਸਿਆਸਤ ਦੇ ਵਿੱਚ ਤੋਂ ਪੈਰਾਸ਼ੂਟ ਨਹੀਂ ਆਏ ਨੇ ਨਾ ਨਹੀਂ ਐਸਾ ਹੈ ਕਿ ਨਹੀਂ ਕਹਿ ਸਕਦੇ ਦੇਖੋ ਇੱਕ ਵਿਅਕਤੀ ਸਿਆਸਤ ਦੇ ਕਿਤਾਬ ਵਿੱਚ ਕਿੱਥੇ ਲਿਖਿਆ ਹੈ ਕਈ ਕੁ ਵਿਦਵਾਨ ਇੱਕ গুণਵਾਨ ਵਿਅਕਤੀ ਜਿਹੜਾ ਹੈ ਉਹ ਸਿਆਸਤ ਵਿੱਚ ਨਹੀਂ ਆ ਸਕਦਾ ਉਹਨਾਂ ਨੇ ਪਹਿਲੇ ਇੱਕ ਬਿਊਰੋਕਰੇਟ ਦੀ ਪਾਰੀ ਇਮਾਨਦਾਰੀ ਨਾਲ ਇੱਕ ਉਹਨਾਂ ਦੇ ਉੱਤੇ આરોਪ ਸਿੱਧ ਕਰਕੇ ਦਿਖਾਓ ਉਸ ਤੋਂ ਬਾਅਦ ਉਹਨਾਂ ਕੋਲ ਕਾਨੂੰਨ ਮੁਤਾਬਕ ਰਾਈਟ ਹੈ ਕਿ ਲੋਕਤੰਤਰ ਦੀ ਸੇਵਾ ਲਈ ਉਹ ਜਨਤਾ ਦੀ ਅਦਾਲਤ ਦੇ ਵਿੱਚ ਆ ਕੇ ਸੇਵਾ ਕਰਨ ਆ ਜਨਰਲ ਵੀਕੇ ਸਿੰਘ ਚੀਫ ਆਫ ਆਰਮੀ ਸਟਾਫ ਰੇ ਸਾਡੇ ਮੰਤਰੀ ਰੇ ਅੱਜ ਜੈ ਸ਼ੰਕਰ ਜੀ ਫੋਰਨ ਮਨਿਸਟਰ ਰੇ ਸਾਡੇ ਮੰਤਰੀ ਰਹੇ ਆ ਸੋਮ ਪ੍ਰਕਾਸ਼ ਜੀ ਆਈਐਸ ਰਹੇ ਸਾਡੇ ਮੰਤਰੀ ਰਹੇ ਤੇ ਕੀ ਉਹਨਾਂ ਨੇ ਚੰਗੇ ਕੰਮ ਨਹੀਂ ਕੀਤੇ ਕੀ ਉਹਨਾਂ ਦਾ ਰਾਈਟ ਨਹੀਂ ਸੀ ਮੈਂ ਬੇਨਤੀ ਕਰਾਂਗਾ ਕਿਹੜੇ ਕਾਨੂੰਨ ਦੀ ਕਿਤਾਬ ਵਿੱਚ ਲਿਖਿਆ ਹੈ ਕਿ ਸਰਕਾਰੀ ਸੇਵਾ ਕਰਨ ਤੋਂ ਬਾਅਦ ਦੇਸ਼ ਦੀ ਸੇਵਾ ਵੋਟਾਂ ਦੇ ਮਾਧਿਅਮ ਦੇ ਨਾਲ ਤੁਸੀਂ ਨਹੀਂ ਕਰ ਸਕਦੇ ਉਹਨੂੰ ਲੋਕਤੰਤਰੀ ਤਰੀਕੇ ਨਾਲ ਕਰ ਆਹ ਔਰ ਫਿਰ ਦਾਦਾ ਜੀ ਦੇ ਲੈਵਲ ਤੋਂ ਸਮਾਜ ਦੇ ਕੰਮ ਹੋ ਰਹੇ ਨਵਾਂ ਕਿਤੋਂ ਕਹੋਗੇ ਪਰਿਵਾਰ ਦੀ ਪੀੜ੍ਹੀ ਚੱਲ ਰਹੀ ਹੈ ਜਿਨੇ ਸੇਵਾ ਕੀਤੀ ਅੱਜ ਗੁਰੂ ਗੁਰੂ ਸਾਹਿਬ ਦੇ ਦਰਬਾਰ ਸਾਹਿਬ ਵਿੱਚ ਜਾਂ ਤੇ ਗੁਰੂ ਸਾਹਿਬ ਦਾ ਨਾਂ ਹੈ ਜਾਂ ਉਹਨਾਂ ਦੇ ਦਾਦਾ ਜੀ ਦੇ ਨਾਂ ਤੇ ਸਮੁੰਦਰੀ ਹਾਲ ਹੈ ਹੈ ਕਿ ਨਹੀਂ ਹੈ ਤੇਜਾ ਸਿੰਘ ਸਮੁੰਦਰੀ ਹਾਲ ਤੇ ਤੇਜਾ ਸਿੰਘ ਸਮੁੰਦਰੀ ਜੀ ਦਾ ਬੱਚਾ ਵਿਸ਼ਨ ਸਿੰਘ ਸਮੁੰਦਰੀ ਜੀ ਦੇ ਬੱਚੇ ਨੂੰ ਤੁਸੀਂ ਕਹੋਗੇ ਕਿ ਉਹ ਪੈਰਾਸ਼ੂਟ ਰਹੀ ਆਏ ਨੇ ਉਹ ਆਪਣੀ ਵਿਰਾਸਤ ਦੇ ਸੇਵਾ ਕਰਕੇ ਹਾਲੇ ਰਿਟਾਇਰਮੈਂਟ ਤੋਂ ਬਾਅਦ ਲੋਕ ਆ ਜੋ ਚੰਦ ਹੈ ਤਦ ਕੋਈ ਵੱਡੀ ਕੰਪਨੀ ਚ ਲੱਖਾਂ ਰੁਪਏ ਤਨਖਾਹ ਲੈ ਕੇ ਉਹ ਪ੍ਰਾਈਵੇਟ ਕੰਪਨੀ ਜੁਆਇਨ ਕਰ ਸਕਦੇ ਸੀ ਉਹ ਆਪਣੀ ਜੀਵਨ ਨੂੰ ਮੌਜ ਮਸਤੀ ਕਰ ਸਕਦੇ ਸੀ ਪਰ ਇਹ ਉਹਨਾਂ ਨੂੰ ਮੈਂ ਉਹਨਾਂ ਦੀ ਸਰਾਹਨਾ ਕਰਾਂਗਾ ਕਿ ਉਹਨਾਂ ਨੇ ਰਿਟਾਇਰ ਹੋਣ ਤੋਂ ਬਾਅਦ ਇਹ ਫੈਸਲਾ ਕੀਤਾ ਕਿ ਮੈਂ ਸੇਵਾ ਜਾਰੀ ਰੱਖਾਂਗਾ ਹੁਣ ਮੈਂ ਲੋਕਤੰਤਰ ਦੇ ਮਾਧਮ ਦੇ ਨਾਲ ਜਨਤਾ ਦੇ ਵੋਟ ਲੈ ਕੇ ਜਨਤਾ ਦੀ ਸੇਵਾ ਕਰਾਂਗਾ ਹਾਂਜੀ ਕਵੀ ਸਾਹਿਬ ਬੇਟਾ ਬੋਲੀਏ ਇੱਕ ਇੱਕ ਕਰ ਹਾਂਜੀ ਆ ਸਿਆਸਤ ਵਿੱਚ ਜਨਮੀਆਂ ਆ ਸਕਦੀਆਂ ਨੇ ਤੇ ਕੈਂਡੀਡੇਟ ਨਵਾਂ ਕਿਉਂ ਨਹੀਂ ਆ ਸਕਦਾ ਨਹੀਂ ਮੈਂ ਨਵੇਂ ਐ ਹੀ ਨਹੀਂ ਜੀ ਜੀ ਨਵੇਂ ਉਹ ਹੋਣਗੇ ਜਿਹੜੇ ਕਿ ਬਾਹਰੋਂ ਆਣਗੇ ਇਹ ਤੇ ਇੱਕ ਦੇਸ਼ ਦੀ ਸੇਵਾ ਤਿਰੰਗੇ ਦਾ ਬੁਲੰਦੀ ਕਰਕੇ ਹੁਣ ਤਿਰੰਗੇ ਦੀ ਉਬਲੰਦੀ ਲਈ ਇਲੈਕਸ਼ਨ ਲੜਨ ਆਏ ਨੇ ਔਰ ਉਹ ਜੁੱਤੀ ਜਿਤਾਓਗੇ ਜਿਸ ਲਈ ਉਹਨਾਂ ਨੂੰ ਉਹ ਫੇਰ ਇਹ ਦੂਜੇ ਮਾਧਿਅਮ ਦੇ ਨਾਲ ਪਹਿਲੇ ਵੀ ਲੋਕਾਂ ਦੀ ਸੇਵਾ ਕਰ ਰਹੇ ਸੀ ਆ ਸਾਨੂੰ ਸੁਰੱਖਿਆ ਮਿਲੀ ਅਸੀਂ ਦੀ ਪਰਵਾ ਨੂੰ ਕੰਟਰੀ ਬਣ ਗਏ ਆ ਇਹ ਸਭ ਅਫਸਰ ਜਿਹੜੇ ਸੀ ਇਹ ਉਹਨਾਂ ਦਾ ਖੂਨ ਪਸੀਨਾ ਲੱਗਾ ਹੋਇਆ ਆ ਜੋ ਦੂਜੇ ਮਾਧਿਅਮ ਦੇ ਨਾਲ ਰਾਜਨੀਤੀ ਚ ਅਮਰਸਰ ਤੋਂ ਐਮਪੀ ਬਣ ਕੇ ਫਿਰ ਦੇਸ਼ ਦੀ ਸੇਵਾ ਕਰਮੀ। ਇੱਕ ਕਿਸਾਨੇ ਨੇ ਪੂਰ ਦਾ ਇੱਕ ਮੁੱਦਾ ਹੈ ਅੰਮ੍ਰਿਤਸਰ ਦੇ ਟੈਕਸਟਾਈਲ ਇੰਡਸਟਰੀ ਦੀ ਜਿਹੜੀ ਪਲਾਇਨ ਕਰਕੇ ਪਾਣੀ ਬੱਚੇ ਲਗੀ ਉਬਾਲਾ ਚਲੀ ਗਈ ਹੈ ਮੈਲਾ ਦੇ ਗਈ। ਔਰ ਉਸ ਇਸ ਦੌਰਾਨ ਵਿੱਚ ਭਾਜਪਾ ਦੇ ਵੀ ਅੰਮੀ ਸਾਭਾ ਆਏ ਔਰ ਕਾਂਗਰਸ ਦੇ ਵੀ ਆਏ ਕਿਸੇ ਨੇ ਇਸ ਮੁੱਦੇ 'ਤੇ ਪਾਏ ਤੱਕ ਧਿਆਨ ਕਿਉਂ ਨਹੀਂ ਦਿੱਤਾ? ਲਓ ਬਹੁਤ ਅੱਛਾ ਕੁਐਸਚਨ ਹੈ। ਬੜੇ ਸਹੀ ਟਾਈਮ ਤੇ ਤੁਸੀਂ ਕੁਐਸਚਨ ਆਈ ਅਪਰੀਸ਼ੀਏਟ ਯੂ। ਤੁਹਾਡੀ ਜਾਣਕਾਰੀ ਲਈ ਮੋਦੀ ਸਰਕਾਰ ਨੇ 6 ਟੈਕਸਟਾਈਲ ਪਾਰਕ ਬਣਾਏ ਨੇ। 1000 एकड़ ਉਹ ਟੈਕਸਟਾਈਲ ਪਾਰਕ ਬਣਾਇਆ ਹੈ ਪੰਜਾਬ ਸਰਕਾਰ ਨੂੰ ਵੀ ਬੇਨਤੀ ਕੀਤੀ ਗਈ ਕਿ ਤੁਸੀਂ ਆਪਣਾ ਪ੍ਰੋਜੈਕਟ ਭੇਜੋ ਇਹ ਪੰਜਾਬ ਦੀ ਕਾਂਗਰਸ ਦੇ ਆਮ ਆਦਮੀ ਪਾਰਟੀ ਸਰਕਾਰ ਨੇ ਪ੍ਰੋਜੈਕਟ ਹੀ ਨਹੀਂ ਭੇਜਿਆ ਇਸ ਕਰਕੇ ਉਹ ਟੈਕਸਟਾਈਲ ਪਾਰਕ ਰਹਿ ਗਿਆ ਇਹ ਕਹਿੰਦੇ ਸਾਡੇ ਕੋਲ ਲੈਂਡ ਹੀ ਨਹੀਂ ਹੈਗੀ ਜਗ੍ਹਾ ਹੀ ਨਹੀਂ ਹੈਗੀ ਤਾਂ ਕੌਣ ਉਤਰਦਾ ਹੀ ਹੋਇਆ ਮੋਦੀ ਜੀ ਨੇ ਤੇ ਟੈਕਸਟਾਈਲ ਔਰ ਉਹ ਟੈਕਸਟਾਈਲ ਪਾਰਕ ਲੱਗੇ ਨੇ ਤਾਮਿਲਨਾਡੂ ਇਹ ਨਹੀਂ ਗੱਲ ਕਿ ਉਹ ਬੀਜੇਪੀ ਸਰਕਾਰਾਂ ਦੇ ਲੱਗੇ ਨੇ ਉਹ ਉਹਨਾਂ ਸਰਕਾਰਾਂ ਤੇ ਵੀ ਲੱਗੇ ਨੇ ਜਿੱਥੇ ਕਿ ਵਿਪੱਖਸ਼ ਦੀਆਂ ਸਰਕਾਰਾਂ ਨੇ ਇਹ ਸਾਡੀ ਕਾਂਗਰਸ ਸਰਕਾਰ ਵੀ ਫੇਲ ਹੋ ਗਈ ਸਾਡੀ ਆਮ ਆਦਮੀ ਪਾਰਟੀ ਸਰਕਾਰ ਵੀ ਫੇਲ ਹੋ ਗਈ ਜਗ੍ਹਾ ਨਹੀਂ ਦੇ ਸਕੇ ਟੈਕਸਟਾਈਲ ਪਾਰਕ ਰਹਿ ਗਿਆ ਇਸ ਵਾਰ ਜੇ ਸਭ ਵੀਜੇ ਵੀਰੇ ਕੈਂਡੀਡੇਟ ਆ ਜਾਂਦੇ ਆ ਜਿੱਦ ਜਾਂਦੇ ਤੇ ਫਿਰ ਇਹ ਜਿਹੜਾ ਜਗ੍ਹਾ ਨਹੀਂ ਮਿਲੀ ਇਹ ਗਈ ਤਾਂ ਐਸਾ ਹੈ ਕਿ ਉਸ ਦਿਨ ਹੀ ਆ ਕੇ ਪਿਊਸ਼ ਗੋਇਲ ਜੀ ਆਪਣੇ ਅਰਜੁਨ ਮੁੰਡਾ ਜੀ ਦੇ ਪੀਏ ਦੀ ਡਿਊਟੀ ਲਾ ਗਏ ਨੇ ਔਰ ਮੈਨੂੰ ਚਾਰ ਫੋਨ ਆ ਚੁੱਕੇ ਨੇ ਉਹਨਾਂ ਦੇ ਪੀਏ ਦੇ ਕਿ ਇਹ ਜਾਣਕਾਰੀ ਲੈਣ ਦੇ ਲਈ ਉਸ ਕਰਕੇ ਤੁਹਾਡਾ ਜਵਾਬ ਆ ਗਿਆ ਕਿ ਸਾਡੇ ਮੰਤਰੀ ਨੇ ਬਿਫੋਰ ਇਲੈਕਸ਼ਨ ਹੀ ਕੋਸ਼ਿਸ਼ਾਂ ਜਰੂਰ ਕਰਤੀਆਂ ਤੇ ਜਵਾਬ ਲਓ ਤੇ ਇੱਕ ਉਹ ਸਰਕਾਰ ਹੈ ਜਿਹੜੀ 2.5 ਸਾਲ ਆਮ ਆਦਮੀ ਪਾਰਟੀ ਦੇ 5 ਸਾਲ ਕਾਂਗਰਸ ਦੀ ਜਿਹੜੀ ਹਾਕ ਸਰਕਾਰ ਸੀ ਫੇਲ ਹੋ ਗਈ ਅੰਮ੍ਰਿਤਸਰ ਨੂੰ ਟੈਕਸਟਾਈਲ ਪਾਰਕ ਨਹੀਂ ਮਿਲਿਆ ਕਿਸਾਨ ਸਰ ਫਿਰ ਬੀਜੇਪੀ ਕੈਂਡੀਡੇਟ ਦੇ ਘਰ ਦੇ ਬਾਹਰ ਤੱਕ ਲਾ ਕੇ ਬੈਠੇ ਕਿ ਕਹਿੰਦੇ ਕਿਸਾਨਾਂ ਕੋਲ ਤੇ ਬਹੁਤ ਕੰਮ ਕਿਦਾ ਮੋਦੀ ਸਰਕਾਰ ਨੇ ਐਸਾ ਹੈ ਕਿ ਕਿਸਾਨ ਸਾਡੀ ਜਾਨ ਨੇ ਕਿਸਾਨ ਅੰਦਤ ਹੈ ਅਸੀਂ ਉਹਨੂੰ ਭਗਵਾਨ ਦੀ ਜਗ੍ਹਾ ਦਿੰਦੇ ਆ ਮੋਦੀ ਜੀ ਬਹੁਤ ਸੀਰੀਅਸ ਰਹੇ ਕਿਸਾਨਾਂ ਦੀ ਪਹਿਲੇ ਮੰਗ ਸੀਗੀ ਅਸੀਂ ਤਿੰਨ ਕਾਨੂੰਨ ਲੈ ਕੇ ਆਏ ਸੀਗੇ ਲਾਹਬਲੀ ਸੀ ਉਹਨਾਂ ਦੇ ਪਰ ਸਮਝ ਨਹੀਂ ਪਾਏ ਤੇ ਜਦੋਂ ਅਸੀਂ ਦੇਖਿਆ ਕਿ ਕਿਸਾਨ ਜਿਹੜੇ ਨੇ ਉਹ ਵਾਪਸ ਕਰਵਾਉਣਾ ਚਾਹੁੰਦੇ ਸੀ ਵਾਪਸ ਲੈ ਲੈ ਉਹਨਾਂ ਦੀ ਮੰਗ ਪੂਰੀ ਕੀਤੀ ਮਿਨਿਮਮ ਸਪੋਰਟ ਪ੍ਰਾਈਸ 2005 ਚ ਸੁਆਮੀ ਨਾਥਨ ਜੀ ਜਿਹੜੇ ਹੁਣ ਇਸ ਵੇਲੇ ਭਾਰਤ ਰਤਨ ਨਾਲ ਸਾਡੀ ਸਰਕਾਰ ਨੇ ਸਨਮਾਨਿਤ ਕੀਤਾ ਉਹਨਾਂ ਨੂੰ ਉਹਨਾਂ ਨੇ ਕਹਿਤਾ ਸੀ ਕਿ ਮਿਨਿਮਮ ਸਪੋਰਟ ਪ੍ਰਾਈਸ ਜਿੰਨੂੰ ਕਹਿੰਦੇ ਆ ਨਿਯੁਨਤਮ ਸਵਰਥਨ ਮੁੱਲ ਦਿੱਤਾ ਜਾਏ ਉਹ ਮੁੱਲ 9 ਸਾਲ ਕਾਂਗਰਸ ਦੀ ਮਨਮੋਹਨ ਸਰਕਾਰ ਸੁੱਤੀ ਰਹੀ ਕਿਉਂ ਸੁੱਤੀ ਰਹੀ ਔਰ ਉਹ ਨਿਯੁਨਤਮ ਸਵਰਥਨ ਮੁੱਲ ਡਬਲ ਕਿਨੇ ਕੀਤਾ ਮੋਦੀ ਜੀ ਨੇ ਕੀਤਾ ਅੱਜ ਵੀ ਪ੍ਰਯਾਸ جاری ਹੈ ਤੁਹਾਡੇ ਘਰ ਤੱਕ ਪਹੁੰਚੇ ਨੇ ਮੋਦੀ ਜੀ ਪਿਊਸ਼ ਗੋਇਲ ਜੀ ਅਰਜੁਨ ਮੁੰਡਾ ਜੀ ਇਹ ਚੰਡੀਗੜ੍ਹ ਤਿੰਨ ਮੀਟਿੰਗਾਂ ਕਰ ਚੁੱਕੇ ਨੇ ਕਿਸਾਨਾਂ ਦੇ ਨਾਲ ਅੱਛਾ ਮਾਹੌਲ ਬਣਿਆ ਉਹਨਾਂ ਨੇ ਦੱਸਿਆ ਪਿਊਸ਼ ਜੀ ਨੇ ਮੈਨੂੰ ਹੋਇਆ ਕੀ ਕਿ ਕੋਡ ਆਫ ਕੰਡਕਟ ਲੱਗ ਗਿਆ ਪਰ ਮੈਂ ਵਾਅਦਾ ਕਰਨਿਆ ਸੀ ਕਿ ਇਸ ਤੋਂ ਬਾਅਦ ਵੀ ਉਹ ਬੈਠਕਾਂ ਦਾ ਕੰਮ ਜਾਰੀ ਰਹੇਗਾ ਮੋਦੀ ਜੀ ਪ੍ਰਧਾਨ ਮੰਤਰੀ ਬਣਨਗੇ ਕਿਸਾਨਾਂ ਨੂੰ ਪਹਿਲੇ ਵੀ ਗਲੇ ਲਾਂਦੇ ਨੇ ਗਲੇ ਲਾਂਗੇ ਔਰ ਉਹ ਮੀਟਿੰਗਾਂ ਦਾ ਕੰਮ ਜਾਰੀ ਰਹੇਗਾ ਔਰ ਕਿਸਾਨਾਂ ਨੂੰ ਪੂਰੀ ਜੋ ਉਹਨਾਂ ਦੀ ਖੁਸ਼ੀ ਹੈ ਉਹ ਦਿੱਤੀ ਜਾਏਗੀ ਅੱਜ ਤੁਸੀਂ ਦੇਖੋ ਨੀਮ ਕੋਟਡ ਜੂਰੀ ਹੈ ਕਾਂਗਰਸ ਸਰਕਾਰ ਦੇ ਜਮ੍ਹਾਂਖੋਰ ਉਹਨੂੰ ਜਮ੍ਹਾਂ ਕਰ ਲੈਂਦੇ ਸੀ ਪੈਸਾ ਲਾ ਕੇ ਕਿਸਾਨ ਜਾਂਦਾ ਤੇ ਡੰਡੇ ਪੈਂਦੇ ਸੀਗੇ ਉਹਨੂੰ ਅੱਜ ਜਿਹੜਾ ਹੈ ਬਿਨਾ ਕਿਸੇ ਬਲੈਕ ਦੇ ਮਿਲ ਰਿਹਾ ਨੀਮ ਕੋਟਡ ਯੂਰੀਆ ਸੋਇਲ ਕਾਰਡ ਬਣਾ ਦਿੱਤਾ ਗਿਆ ਕਿਹੜਾ ਐਲੀਮੈਂਟ ਤੁਹਾਡੇ ਸੋਇਲ ਵਿੱਚ ਘਟ ਹੈ ਸੋਇਲ ਇੰਸ਼ੋਰੈਂਸ ਕ੍ਰੌਪ ਇੰਸ਼ੋਰੈਂਸ ਕਰਾਈ ਗਈ ਕਿ ਜੇ ਤੁਹਾਡੀ ਫਸਲ ਬਰਬਾਦ ਹੋ ਜਾਂਦੀ ਹੈ ਉਹ ਫਸਲ ਦਾ ਜਿਹੜਾ ਹੈ ਅਸੀਂ ਮੁਆਵਜ਼ਾ ਤੁਹਾਨੂੰ ਦਵਾਵਾਂਗੇ ਮਿਲਦਾ ਵੀ ਇਹ ਮੁਆਵਜ਼ਾ ਉਹਦੀਆਂ ਫਿਗਰਸ ਹੈਗੀਆਂ ਨੇ ਸੋ ਇਹ ਮੋਦੀ ਸਰਕਾਰ ਤੋਂ ਪਹਿਲੇ ਕਿਉਂ ਨਹੀਂ ਹੋਇਆ 10 ਸਾਲ ਹੈ ਪ੍ਰਧਾਨ ਮੰਤਰੀ ਮੋਦੀ ਜੀ ਦੀਆਂ ਉਹ ਉਪਰਬਧੀਆਂ ਨੇ ਜਿਹੜੀਆਂ 70 ਸਾਲ ਦੀ ਕਾਂਗਰਸ ਦੀ ਸਰਕਾਰਾਂ ਨੇ ਔਰ ਵਿਪਖਸ਼ ਦੀਆਂ ਸਰਕਾਰਾਂ ਨੇ ਦੀਮਗ ਬੰਨ ਕੇ ਚਟ ਲਿਆ ਸੀਗਾ ਸੋ ਉਸ ਕਰਕੇ ਅੱਜ ਦੇਸ਼ ਨੂੰ ਮੋਦੀ ਜੀ ਜਦੋਂ ਗਰੰਟੀ ਦਿੰਦੇ ਨੇ ਔਰ ਮੋਦੀ ਜੀ ਕਹਿੰਦੇ ਨੇ ਮੈਂ ਇਲੈਕਸ਼ਨ ਦੀ ਨਹੀਂ ਸੋਚ ਰਿਹਾ ਮੈਂ ਤਾਂ 25 ਸਾਲ ਦੀ ਸੋਚ ਰਿਹਾ ਜਦੋਂ ਅਮ੍ਰਿਤੋਸਵ ਬਣਾਵਾਂਗੇ 100 ਸਾਲ ਆਜ਼ਾਦੀ ਦੇ ਹੋ ਜਾਣਗੇ 15 ਅਗਸਤ 2047 ਨੂੰ ਤੇ ਦੇਸ਼ ਜਿਹੜਾ ਉਹ ਵਿਕਸਿਤ ਭਾਰਤ ਹੋਏਗਾ ਦੇਸ਼ ਜਿਹੜਾ ਉਹ ਆਤਮ ਨਿਰਭਰ ਹੋਏਗਾ ਦੇਸ਼ ਪਰਮ ਵੈੱਬ ਆਫ ਤੇ ਪਹੁੰਚੇਗਾ ਦੇਸ਼ ਵਿਸ਼ਵਗੁਰੂ ਹੋਏਗਾ ਦੇਸ਼ ਸੋਨੇ ਦੀ ਚਿੜੀਆ ਬਣੇਗਾ ਔਰ 140 ਕਰੋੜ ਦੇਸ਼ਵਾਸੀ ਦਾ ਜੀਵਨ ਸਰਸੋਦਾ ਸੰਪਨ ਹੋਏਗਾ ਸਾਹਿਬ ਆ ਜਾਈ ਸੀ ਉਹ ਕਹਿੰਦੇ ਨੇ ਕਿ ਭਾਰਤੀ ਜਨਤਾ ਪਾਰਟੀ ਮੋਦੀ ਸਾਹਿਬ ਕਹਿ ਰਹੇ ਨੇ ਕਿ 400 ਸੀਟਾਂ ਆਣਗੀਆਂ 200 ਤੋਂ ਪਾਰ ਜਾਣ ਵਾਲੀਆਂ ਨਹੀਂ ਅਮਿਤ ਸ਼ਾਹ ਜੀ ਕਹਿੰਦੇ ਨੇ ਕਿ ਖੜਗੇ ਸਾਹਿਬ ਦੀ ਛੁੱਟੀ ਹੋਣੀ ਚਾਹੀਦੀ 400 ਚਲਾਈ ਜਾਣ ਤੋਂ ਬਾਅਦ ਪਰ ਮੇਰੀ ਛੁੱਟੀ ਨਹੀਂ ਹੋਣੀ ਇਹਨਾਂ ਦੀ ਸੀਟਾਂ ਖਾਲੀ ਹੋਣੀਆਂ ਉਹ ਆਪਾਂ ਭਰਨੀ ਆ ਤੁਸੀਂ ਆਪਣੇ ਸਰਵੇ ਦੇਖ ਲਓ ਪਿਛਲੀ ਵਾਰੀ ਮੋਦੀ ਜੀ ਨੇ ਕਿਹਾ ਸੀ 300 ਕੇ ਪਾਰ ਤੇ 300 ਟੈਨ ਸੀਟਾਂ ਆਈਆਂ ਸੀ ਉਸ ਤੋਂ ਪਹਿਲੇ 272 ਸੀਟਾਂ ਆਈਆਂ ਸੀ ਪੂਰਾ ਸੱਚ ਸਾਬਤ ਹੋਇਆ ਜੋ ਮੋਦੀ ਜੀ ਕਲੇਮ ਕਰਦੇ ਸੀ ਐ ਕਿ 400 ਤੋਂ ਵੱਧ ਸੀਟਾਂ ਆਈਆਂ ਆਣੀਆਂ ਖੜਗੇ ਸਾਹਿਬ ਨੂੰ ਮੈਂ ਚੈਲੰਜ ਇਹਨਾ ਤੁਸੀਂ ਆਵਾਜ਼ ਮਾਰੋ ਖੜਗੇ ਸਾਹਿਬ ਕਿ ਕਾਂਗਰਸ ਹਰ ਵਾਰ 200 ਦੇ ਪਾਰ ਤੁਹਾਡੀ ਜ਼ੁਬਾਨ ਚੋਂ ਕਿਉਂ ਨਹੀਂ ਨਿਕਲਦਾ ਤੁਸੀਂ ਤੇ 40 ਸੀਟਾਂ ਦੇ ਸਮਟ ਗਏ ਹੋ ਤੁਸੀਂ ਦੇ ਇੱਕੋ ਹੀ ਨਾਰਾ ਦੇ ਸਕਦੇ ਹੋ ਖੜਗੇ ਸਾਹਿਬ ਰਾਹੁਲ ਗਾਂਧੀ ਔਰ ਗੁਰਜੀਤ ਔਜਲਾ ਅੈਦ ਦੀ ਵਾਰ ਤੁਸੀਂ ਇੱਕੋ ਹੀ ਆਸ ਕਰਦੇ ਹੋ 40 ਦੇ ਪਾਰ ਤੁਸੀਂ ਤੇ ਆਪਣਾ ਨੇਤਾ ਵਿਪੱਖਸ਼ ਨਹੀਂ ਬਣਾ ਸਕੇ ਨਾ 2014 ਵਿੱਚ ਬਣਾ ਸਕੇ ਲੋਕ ਸਭਾ ਵਿੱਚ ਨਾ 2019 ਵਿੱਚ ਬਣਾ ਸਕੇ ਤੇ ਛੱਜ ਤੇ ਬੋਲੇ ਛਾਨ ਨਹੀਂ ਬੋਲਦੀ ਹੈ ਜਿੱਦੇ 1006 ਦਾ ਸਰ ਜੀ ਗੱਲ ਕਰੀਏ ਬਹੁਤ ਸਾਰੀਆਂ ਪਾਰਟੀਆਂ ਇਕੱਠੇ ਹੋ ਗਈਆਂ लेट्स ਫਿਨਿਸ਼ ਟੂ ਮੋਰ ਕੁਐਸਚਨਸ ਗਠਬੰਧਨ ਬਣਾ ਕੇ ਜੜੀਆਂ ਲੜੀਆਂ ਮਗਰ ਇੱਕ ਵੀ ਪਾਰਟੀ ਪੂਰੇ ਪ੍ਰਮੁੱਖ ਬਹੁਮਤ ਲਈ ਨਹੀਂ ਲੜ ਰਹੀ ਹੈ ਸੀਤਾ ਭੱਟ ਨੇ ਫਿਰ ਜਦ 400 ਬਾਰ ਦੇ ਦਾਅਵਿਆਂ ਨੂੰ ਜਾਂ ਫਿਰ ਆਪਣੇ ਦਾਅਵਿਆਂ ਕਿ ਅਸੀਂ ਕ੍ਰਾਸ ਕਰਾਂਗੇ ਉਹਨੂੰ ਕਿਸ ਤਰ੍ਹਾਂ ਕਲੇਮ ਕਰਦੇ ਨੇ ਇਸ ਤਰ੍ਹਾਂ ਹੀ ਸਾਈਕਲ ਤੇ ਚੜ ਗਿਆ ਸੀ ਰਾਹੁਲ ਗਾਂਧੀ ਉੱਤਰ ਪ੍ਰਦੇਸ਼ ਦੇ ਇਲੈਕਸ਼ਨ ਵਿੱਚ ਤੇ ਮੂਹ ਦੀ ਖਾਦੀ ਛੱਤੀਸਗੜ ਦੇ ਇਲੈਕਸ਼ਨ ਹੋਏ Rajasthan ਦੇ ਇਲੈਕਸ਼ਨ ਹੋਏ Madhya Pradesh ਦੇ ਇਲੈਕਸ਼ਨ ਹੋਏ ਉੱਥੇ ਕਾਂਗਰਸ ਨੇ ਬੜਾ ਹੋਰ ਲੰਮ ਚਾਇਆ ਤੇ ਕਾਂਗਰਸ ਸਾਫ ਹੋ ਗਈ ਤੇ ਆਮ ਆਦਮੀ ਪਾਰਟੀ ਵੀ ਕੁਤਪਈ ਸੀ ਆਮ ਆਦਮੀ ਪਾਰਟੀ ਦਾ ਤੇ ਉਹ ਬੁਰਾ ਹਾਲ ਹੋਇਆ ਸਾਰੇ ਹੀ ਕੈਂਡੀਡੇਟ ਦਾ ਜ਼ਮਾਨਤ ਜਬਤ ਔਰ ਨੋਟਾ ਤੋਂ ਵੀ ਘੱਟ ਵੋਟ ਮਿਲੇ ਤੇ ਇਹ ਪਾਰਟੀਆਂ ਤੇ ਭ੍ਰਸ਼ਟਾਚਾਰੀ ਨੇ ਇਹਨਾਂ ਦੇ ਮੁੱਖ ਮੰਤਰੀ ਭਾਵੇਂ ਕੇਜਰੀਵਾਲ ਹੋਏ ਭਾਵੇਂ ਸ਼ਿਬੂ ਸੋਰਨ ਦਾ ਲੜਕਾ ਹੇਮਨ ਸੋਰਨ ਹੋਏ ਜੇਲ ਯਾਤਰਾ ਕਰ ਰਿਹਾ ਹੈ ਡਿਪਟੀ ਚੀਫ ਮਿਨਿਸਟਰ ਸਜੋਦੀਆ ਜੇਲ ਯਾਤਰਾ ਕਰ ਰਿਹਾ ਸਤਿੰਦਰ ਜੈਨ ਜੇਲ ਯਾਤਰਾ ਕਰ ਰਹੀ ਹੈ ਇਹ ਸਾਰੇ ਲੋਕਾਂ ਨੂੰ ਪਤਾ ਹੈ ਕਿ ਜਿਹੜੇ ਕਾਲੇ ਕਾਰਨਾਮੇ ਕੀਤੇ ਆ ਮੋਦੀ ਜੀ ਨੇ ਇਹਨਾਂ ਦੀ ਜੇਬ ਚੋਂ ਭ੍ਰਸ਼ਟਾਚਾਰ ਦਾ ਇੱਕ ਇੱਕ ਪੈਸਾ ਕਢਾਣਾ ਹੈ ਤੇ ਜਨਤਾ ਨੂੰ ਵਾਪਸ ਕਰਨਾ ਹੈ ਕਾਂਗਰਸ ਦੇ 12 ਲੱਖ ਕਰੋੜ ਦੇ ਭ੍ਰਸ਼ਟਾਚਾਰ ਦੇ ਕੇਸ ਚੱਲ ਰਹੇ ਨੇ ਆਮ ਆਦਮੀ ਪਾਰਟੀ ਜਿਹੜੀ ਖਾਸ ਆਦਮੀ ਪਾਰਟੀ ਹੈ ਜਿਹਦਾ ਆਕਾ ਜਿਹੜਾ ਕੇਜਰੀਵਾਲ ਹੈ 45 ਕਰੋੜ ਰੁਪਏ ਦਾ ਜੇਬ ਤੇ ਡਾਕਾ ਮਾਰਿਆ ਟੈਕਸ ਦੇਣ ਵਾਲੀ ਜਨਤਾ ਦੇ ਤੇ ਮਹਿਲ ਦੇ ਵਿੱਚ ਅੱਜ ਉਹ ਰਹਿ ਰਿਹਾ ਹੈਗਾ ਉਹ ਕੇਜਰੀਵਾਲ ਸ਼ਰਾਬ ਘਟਾਲੇ ਦੇ ਵਿੱਚ ਤੇ ਉਹ ਜਲ ਘਟਾਲੇ ਦੇ ਵਿੱਚ ਅੱਜ ਜੇਲ੍ਹ ਦੁਬਾਰਾ ਜਾ ਰਿਹਾ ਉਹਨੂੰ ਸਿਰਫ ਪਰੋਲ ਮਿਲੀ ਹੈ ਤੇ ਸਸੋਦੀਏ ਦੀ ਜ਼ਮਾਨਤ ਕਿਉਂ ਨਹੀਂ ਹੋ ਰਹੀ ਨਿਆਂਇਤ ਅੰਤਰ ਹੈ 1.5 ਸਾਲ ਤੋਂ ਸਸੋਦੀਆਂ ਅੰਦਰ ਹੈ ਉਹਦੀ ਜ਼ਮਾਨਤ ਨਹੀਂ ਹੁੰਦੀ ਕਿਉਂਕਿ ਭ੍ਰਸ਼ਟਾਚਾਰ ਪ੍ਰੂਵ ਹੋ ਰਿਹਾ ਸਤਿੰਦਰ ਜੈਨ ਆਮ ਆਦਮੀ ਪਾਰਟੀ ਦਾ 2 ਸਾਲ ਤੋਂ ਜੇਲ੍ਹ ਦੇ ਵਿੱਚ ਹੈ ਭ੍ਰਸ਼ਟਾਚਾਰ ਹੈ ਅੱਜ ਤੇ ਰਾਹੁਲ ਗਾਂਧੀ ਵੀ ਜ਼ਮਾਨਤ ਤੇ ਹੈ ਦਸੋਨੀਆ ਗਾਂਧੀ ਵੀ ਜ਼ਮਾਨਤ ਤੇ ਅੱਜ ਕੋਨੀ ਮੋਜੀ ਹੈ ਜਿਹੜੀ ਉਹ ਡੀਐਮਕੇ ਵਾਲੀ ਉਹ ਵੀ ਜ਼ਮਾਨਤ ਇਹ ਅੱਜ ਲਾਲੂ ਯਾਦਵ ਜਿਹੜਾ ਉਹ ਵੀ ਜੇਲ੍ਹ ਯਾਤਰਾ ਕਰ ਰਿਹਾ ਹੈ ਤੇ ਬਾਕੀ ਦੇ ਜਿਹੜੇ ਵੀ ਨੇ ਉਹ ਜੇਲ੍ਹ ਯਾਤਰਾ ਕਰਨ ਵਾਲੇ ਨੇ ਇਹ ਜੇਲ੍ਹ ਜਾਣ ਤੋਂ ਡਰਨ ਲਈ ਸਾਰਿਆਂ ਨੇ ਹੱਥ ਫੜ ਲਏ ਵਿਚਾਰਧਾਰਾ ਦਾ ਆਪਣਾ ਕਤਲ ਕਰ ਦਿੱਤਾ ਔਰ ਕਾਂਗਰਸ ਦੇ ਹੱਥ ਫੜ ਲਏ ਇਹ ਕੇਜਰੀਵਾਲੀ ਕਹਿੰਦਾ ਸੀ ਸੋਨੀਆ ਗਾਂਧੀ ਕੋ ਅੰਦਰ ਕਰੋ ਰਾਹੁਲ ਗਾਂਧੀ ਕੋ ਅੰਦਰ ਕਰੋ ਤੇ ਅੱਜ ਗਲਵਕੜੀਆਂ ਪੰਦਾ ਪੰਜਾਬ ਵਿੱਚ ਇਹ ਮੈਚ ਖੇਡਦੇ ਨੇ ਇੱਕ ਦੂਜੇ ਨੂੰ ਗਾਲੀ ਗਲੋਚ ਕਰਦੇ ਨੇ ਤੇ ਦਿੱਲੀ ਜਾ ਕੇ ਆਮ ਆਦਮੀ ਪਾਰਟੀ ਤੇ ਕਾਂਗਰਸ ਜੱਫੀਆਂ ਪਾ ਲੈਂਦੇ ਨੇ ਇਹ ਹਸਤੇ ਅਸਤਿਤਵ ਦੀ ਆਪੋਜੀਸ਼ਨ ਪਾਰਟੀਆਂ ਲੜਾਈ ਲੜ ਰਹੀਆਂ ਪਰ ਇਹਨਾਂ ਦਾ ਪਤਨ ਨਿਸ਼ਚਿਤ ਹੈ ਇਹ ਡੁੱਬਣਗੀ ਜੋ ਡੂਬੇਗੀ ਕश्ती ਤੋ ਡੂਬੋਗੇ ਸਾਰੇ ਨਾ ਤੂੰ ਹੀ ਬਚੋਗੇ ਨਾ ਸਾਥੀ ਤੇਮਾਰੇ ਦੈਟਸ ਆਲ ਭ੍ਰਸ਼ਟਾਚਾਰ ਮੁਕਤ ਪੰਜਾਬ ਹੋ ਗਿਆ ਤੁਹਾਨੂੰ ਲੱਗਦਾ ਕਿ ਜਿਵੇਂ ਕੇਜਰੀਵਾਲ ਸਾਹਿਬ ਹੋਏ ਨੇ ਇਸ ਤਰ੍ਹਾਂ ਦੇ ਭ੍ਰਸ਼ਟਾਚਾਰ ਤੇ ਪੰਜਾਬ ਚ ਵੀ ਹੋ ਰਿਹਾ ਹੈ ਅੱਜ ਪੰਜਾਬ ਵਿਚ ਕਿਹੜਾ ਕੰਮ ਭ੍ਰਸ਼ਟਾਚਾਰ ਦੇ ਬਿਨਾ ਹੋ ਰਿਹਾ ਹੈ ਇਹ ਤੁਹਾਨੂੰ ਨਹੀਂ ਪਤਾ ਕੇਜਰੀ ਆਪਣਾ ਮਾਨ ਜੀ ਤੇ ਅੱਧੇ ਮੰਤਰੀਓਂ ਭ੍ਰਸ਼ਟਾਚਾਰ ਬਨੇ ਪ੍ਰੂਫ ਕਰਤੇ ਉਹਨਾਂ ਨੇ ਲਾਣੇ ਪਏ ਉਹਨਾਂ ਨੂੰ ਤੇ ਕਈ ਹੋਰ ਲੱਥਨ ਵਾਲੇ ਨੇ ਤੇ ਮਾਨ ਜੀ ਇਹ ਗੱਲ ਕਰ ਰਹੇ ਨੇ ਜਿਨ੍ਹਾਂ ਨੇ ਆਪ ਹੀ ਆਪਣੇ ਮੰਤਰੀ ਫੜੇ ਗਏ ਪ੍ਰਸ਼ਟਾਜਾਰ ਕਰਦੇ ਸੋ ਦੈਟਸ ਆਲ ਥੈਂਕ ਯੂ ਵੈਰੀ ਮਚ ਚਾਹ ਪੀ ਕੇ ਜੀ ਉਹਨੇ ਆਪਣਾ ਵਿਕਾਸ ਕਰ ਰਿਆ ਤਰਨਤਾਰਨ ਦੇ ਟਿਊਬਵਲ ਦੇ ਉੱਤੇ ਸੌਂਦਾ ਸੀ ਅੱਜ ਮੌਲ ਬਣਿਆ ਆਇਆ ਤਰਨਤਾਰਨ ਵਿੱਚ ਅੱਜ ਇੱਥੇ ਸ਼ਹਿਰ ਕੀ ਕੀ ਕੁਝ ਬਣਾਇਆ ਸ਼ਹਿਰਰ ਬਣਾਏ ਹੋਟਲ ਬਣਾਏ ਕੋਠੀਆਂ ਬਣਾਈਆਂ ਤੇ ਕਿਥੋਂ ਆਈਆਂ ਇਹ ਬਾਕੀ ਜਿਹੜੇ ਮਨਿਸਟਰ ਸਿਗੇ ਲక్ష్ਮੀ ਗਾਂਤਾ ਜੀ ਦੀ ਕਿਉਂ ਨਹੀਂ ਬਣੀ ਡਾਕਟਰ ਬਲਦੇਵ ਰਾਜ ਚਾਵਲਾ ਜੀ ਦੀ ਕਿਉਂ ਨਹੀਂ ਬਣੇ ਬਲਰਾਮ ਸਿੰਘ ਦਾ ਕੰਡਨ ਮਨਿਸਟਰ ਹੈ ਕਿਉਂ ਨਹੀਂ ਬਣੀ ਡਾਕਟਰ ਬਲਦੇਵ ਪ੍ਰਕਾਸ਼ ਮਨਿਸਟਰ ਹੈ ਕਿਉਂ ਨਹੀਂ ਬਣੀ ਇਹ ਅਨੋਖਾ ਵਿਕਾਸਪੁਰਜ ਹੈ ਜਿਨੇ ਆਪਣੇ ਪਰਿਵਾਰ ਦਾ ਵਿਕਾਸ ਕੀਤਾ ਜਨਤਾ ਦਾ ਕੋਈ ਵਿਕਾਸ ਨਹੀਂ